ਕਿ ਲੋਕਾਂ ਦੀ ਜਿਹੜੀ ਪਰਸਨਲ ਹੈਲਥ ਇਨਫੋਰਮੇਸ਼ਨ ਆ, ਉਹਨੂੰ ਤੁਸੀਂ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਸਾਂਝਾ ਨਹੀਂ ਕਰ ਸਕਦੇ, ਤੇ ਲੋਕ ਡਰਨ ਲੱਗ ਜਾਣਗੇ। ਕੁਦਰਤੀ ਤੌਰ ਤੇ ਉਹਨਾਂ ਦੀ ਸਿਹਤ ਦੇ ਉੱਤੇ ਬਹੁਤ ਵੱਡਾ ਅਸਰ ਇਹਦੇ ਨਾਲ ਪਊਗਾ। ਤੇ ਇਹ ਸਾਰੇ ਦਾ ਸਾਰਾ ਡਾਟਾ ਜਿੰਨਾ ਸੀਗਾ, ਇਹਨੂੰ ਡੈਪੋਰਟੇਸ਼ਨ ਐਫਰਟਸ ਜਿਹੜੇ ਰਾਸ਼ਟਰਪਤੀ Trump ਕਰ ਰਹੇ ਆ, ਉਹਦੇ ਲਈ ਯੂਜ਼ ਕੀਤਾ ਗਿਆ। ਇਹਨਾਂ ਨੇ ਇਹ ਕਿਹਾ ਵੀ ਇਹ ਗਲਤ ਕੀਤਾ ਤੇ ਇਸ ਕਰਕੇ ਇਹਨਾਂ ਨੇ ਇਹਨਾਂ ਦੇ ਉੱਤੇ ਕੇਸ ਕਰ ਦਿੱਤਾ। ਇਸੇ ਕਰਕੇ ਇਹਨਾਂ ਵੀਹ ਸਟੇਟਾਂ ਨੇ Trump ਐਡਮਿਨਿਸਟ੍ਰੇਸ਼ਨ ਦੇ ਉੱਤੇ ਲਾਸੂਟ ਫਾਈਲ ਕੀਤੀ। ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਤੱਕ ਹੁਣ ਤੱਕ ਜਦੋਂ ਅਸੀਂ ਤੁਹਾਡੇ ਨਾਲ ਖਬਰਾਂ ਕਰ ਰਹੇ ਹਾਂ, ਜਿਹੜਾ ਹਾਊਸ ਆ ਉਹਦੇ ਵਿੱਚ ਇਹਨੂੰ ਬਿੱਲ ਨੂੰ ਪਾਸ ਕਰਾਉਣ ਦੇ ਲਈ, ਜਿਹੜਾ ਇੱਕ ਬਿਗ ਬਿਊਟੀਫੁਲ ਬਿੱਲ ਆ ਟੈਕਸ ਸੰਬੰਧੀ, ਇਮੀਗ੍ਰੇਸ਼ਨ ਨੀਤੀਆਂ ਸੰਬੰਧੀ, ਰਾਸ਼ਟਰਪਤੀ Trump ਦਾ ਬਹੁਤ ਮਹੱਤਵਪੂਰਨ ਬਿੱਲ ਆ, ਉਹਦੇ ਸੰਬੰਧੀ ਯਤਨ ਚੱਲ ਰਿਹਾ ਕਿ ਉਹਨੂੰ ਜਲਦੀ ਤੋਂ ਜਲਦੀ ਪਾਸ ਕਰਾ ਲਿਆ ਜਾਵੇ। ਤੇ ਵੀਹ ਸਟੇਟਾਂ ਨੇ ਰਾਸ਼ਟਰਪਤੀ Trump ਨੂੰ ਜਾਂ Trump ਪ੍ਰਸ਼ਾਸਨ ਨੂੰ ਅਸਲ ਦੇ ਵਿੱਚ ਉਹਨਾਂ ਦੇ ਉੱਤੇ ਲਾਸੂਟ ਫਾਈਲ ਕੀਤਾ। ਕਿਹਾ ਉਹਨਾਂ ਨੂੰ ਇਹ ਆ ਕਿ ਜਿਹੜੀ ਪ੍ਰਾਈਵੇਟ ਹੈਲਥ ਇਨਫੋਰਮੇਸ਼ਨ ਆ ਬਹੁਤ ਸਾਰੇ ਲੋਕਾਂ ਦੀ, ਇਹਨਾਂ ਨੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਸਾਂਝੀ ਕੀਤੀ ਆ। ਉਹ ਜਿਹੜੀਆਂ ਸਟੇਟਾਂ ਜਿਨ੍ਹਾਂ ਦੇ ਵਿੱਚ ਕੈਲੀਫੋਰਨੀਆ ਵੀ, ਵਾਸ਼ਿੰਗਟਨ ਡੀਸੀ ਵੀ ਆ, ਵਾਸ਼ਿੰਗਟਨ ਸਟੇਟ ਵੀ ਆ ਤੇ ਇਲੀਨੋਇਸ ਵੀ ਆ, ਦੂਜੀਆਂ ਕਈ ਸਟੇਟਾਂ ਨੇ, ਵੀਹ ਸਟੇਟਾਂ ਨੇ ਇਹਨਾਂ ਨੇ ਇਕੱਠੇ ਹੋ ਕੇ ਕਿਹਾ ਕਿਹਾ ਇਹ ਆ ਕਿ ਲੋਕਾਂ ਦੀ ਜਿਹੜੀ ਪਰਸਨਲ ਹੈਲਥ ਇਨਫੋਰਮੇਸ਼ਨ ਆ, ਉਹਨੂੰ ਤੁਸੀਂ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਸਾਂਝਾ ਨਹੀਂ ਕਰ ਸਕਦੇ, ਕਿਸੇ ਨਾਲ ਵੀ ਸਾਂਝਾ ਨਹੀਂ ਕਰ ਸਕਦੇ। ਜਿਹੜੇ ਲੋਕਾਂ ਦੀ ਪਰਸਨਲ ਹੈਲਥ ਇਨਫੋਰਮੇਸ਼ਨ ਆ, ਉਹਨੂੰ ਜੇ ਕਿਤੇ ਇਹ ਲੱਗਦਾ ਆ ਕਿ ਇਹਦੇ ਨਾਲ ਸਿਹਤ ਸੰਬੰਧੀ ਕੋਈ ਫੈਸਲਾ ਕੀਤਾ ਜਾਣਾ, ਉੱਥੇ ਤਾਂ ਸਾਂਝਾ ਕੀਤਾ ਜਾ ਸਕਦਾ, ਪਰ ਜਿਹੜੀ ਜਾਣਕਾਰੀ ਇਹ ਸਾਂਝੀ ਕੀਤੀ ਗਈ ਹੈ, ਇਹਦੇ ਇਹਦੇ ਵਿੱਚ ਉਹਨਾਂ ਦੀ ਹੈਲਥ ਸੰਬੰਧੀ ਕੋਈ ਗੱਲ ਨਹੀਂ। ਸਿਰਫ ਤੇ ਸਿਰਫ ਉਹਨਾਂ ਦੀ ਉਸ ਜਾਣਕਾਰੀ ਤੋਂ ਟਰੇਸ ਕਰਕੇ ਇਹਨਾਂ ਨੇ ਕੱਚੇ ਬੰਦੇ ਫੜਨੇ ਸੀ ਅਮਰੀਕਾ ਦੇ ਵਿੱਚ। ਦੋ ਧਿਰਾਂ ਨੇ ਅਮਰੀਕਾ ਦੇ ਵਿੱਚ, ਆਪਾਂ ਸਿੱਧੇ ਤੌਰ ਤੇ ਜਾਣਦੇ ਆ, ਕੁਛ ਇਹਨਾਂ ਕੱਚਿਆਂ ਦੇ ਹੱਕ 'ਚ ਆ, ਬਹੁਤੇ ਡੈਮੋਕਰੈਟਸ ਨੇ, ਕੁਛ ਇਹਨਾਂ ਕੱਚਿਆਂ ਦੇ ਵਿਰੋਧ 'ਚ ਨੇ, ਬਹੁਤੇ ਰਿਪਬਲਿਕਨ ਨੇ। ਕਿਹਾ ਇਹ ਜਾ ਰਿਹਾ ਕਿ ਉਹ ਜਿਹੜੀ ਹੈਲਥ ਇਨਫੋਰਮੇਸ਼ਨ ਆ, ਉਹਦੇ ਵਿੱਚ ਨਾਂ, ਐਡਰੈਸ, ਸੋਸ਼ਲ ਸਿਕਿਉਰਿਟੀ ਨੰਬਰ, ਕਿਹੜਾ ਹੈਲਥ ਬੈਨੀਫਿਟ ਲਿਆ ਇਹਨਾਂ ਨੇ, ਉਹਨਾਂ ਦਾ ਜਿਹੜਾ ਇਮੀਗ੍ਰੇਸ਼ਨ ਸਟੇਟਸ ਕੀ ਆ, ਮੈਡੀਕਲ ਕਲੇਮ ਕੀ ਆ, ਉਹ ਸਾਰੀ ਇਨਫੋਰਮੇਸ਼ਨ ਇਹਨਾਂ ਨੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਸਾਂਝੀ ਕੀਤੀ। ਤੇ ਇਹ ਸਾਰੇ ਦਾ ਸਾਰਾ ਡਾਟਾ ਜਿੰਨਾ ਸੀਗਾ, ਇਹਨੂੰ ਡੈਪੋਰਟੇਸ਼ਨ ਐਫਰਟਸ ਜਿਹੜੇ ਰਾਸ਼ਟਰਪਤੀ Trump ਕਰ ਰਹੇ ਆ, ਉਹਦੇ ਲਈ ਯੂਜ਼ ਕੀਤਾ ਗਿਆ। ਇਹਨਾਂ ਨੇ ਇਹ ਕਿਹਾ ਵੀ ਇਹ ਗਲਤ ਕੀਤਾ ਤੇ ਇਸ ਕਰਕੇ ਇਹਨਾਂ ਨੇ ਇਹਨਾਂ ਦੇ ਉੱਤੇ ਕੇਸ ਕਰ ਦਿੱਤਾ। ਜਿਹੜੀਆਂ ਸਟੇਟ ਫੰਡਡ ਮੈਡੀਕੇਡ ਨੇ, ਉਹਨਾਂ ਦੇ ਉੱਤੇ ਵੀ ਅਸਰ ਪਿਆ। ਕੁਝ ਸਟੇਟਾਂ ਜਿਹੜੀਆਂ ਸਿਰਫ ਸਟੇਟ ਫੰਡਡ ਮੈਡੀਕੇਡ ਵਰਤਦੀਆਂ ਨੇ, ਉਹਨਾਂ ਦੇ ਵਿੱਚ ਵੀ ਉਸ, ਕਿਉਂਕਿ ਹੁਣ ਜਿਹੜੇ ਨਵੇਂ ਇਮੀਗ੍ਰੈਂਟਸ ਨੇ, ਕਿਉਂਕਿ ਕਈ ਸਟੇਟਾਂ ਜਿਹੜੀਆਂ ਕੱਚਿਆਂ ਨੂੰ ਵੀ ਦਿੰਦੀਆਂ, ਜਿਹੜੇ ਯੂ ਐਸ ਸਿਟੀਜ਼ਨ ਨਹੀਂ ਆ, ਉਹਨਾਂ ਨੂੰ ਵੀ ਜਿਹੜੀ ਇਹ ਸਹਾਇਤਾ ਦਿੱਤੀ ਜਾਂਦੀ ਹੈ। ਹੁਣ ਉਹ ਬੰਦੇ ਐਨਰੋਲ ਹੀ ਨਹੀਂ ਹੋਣਗੇ, ਉਹ ਆਪਣਾ ਨਾਂ ਹੀ ਨਹੀਂ ਲਿਖਾਉਣਗੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਨਾਂ ਲਿਖਾਇਆ ਤੇ ਇਹ ਇਹਨਾਂ ਨੇ ਡਾਟਾ ਜਿਹੜਾ ਸਾਂਝਾ ਕਰ ਦੇਣਾ ਇਮੀਗ੍ਰੇਸ਼ਨ ਦੇ ਨਾਲ, ਤੇ ਇਮੀਗ੍ਰੇਸ਼ਨ ਵਾਲਿਆਂ ਤੇ ਲੱਭ ਕੇ ਸਾਨੂੰ ਉਸੇ ਵੇਲੇ ਫੜ ਲੈਣਾ। ਉਹਨਾਂ ਨੂੰ ਪੱਕਾ ਪਤਾ ਲੱਗ ਜਾਣਾ ਕਿ ਜਦੋਂ ਮੈਡੀਕੇਡ ਲੈਂਦੇ ਤੁਸੀਂ, ਕੋਈ ਕਲੇਮ ਲੈਂਦੇ ਹੋ, ਉੱਥੇ ਤੁਹਾਡਾ ਇਨਫੋਰਮੇਸ਼ਨ ਆ, ਕਿ ਬੰਦਾ ਕੱਚਾ ਹੈ, ਪੱਕਾ ਹੈ, ਅਪਲਾਈ ਕੀਤਾ ਅਸਾਈਲਮ ਵਾਲਾ ਜਾਂ ਕੀ ਇਹਦਾ ਮਾਮਲਾ ਆ, ਉਹ ਸਾਰਾ ਕੁਝ ਉਹਦੇ ਉੱਤੇ ਲਿਖਿਆ ਹੈ। ਤੇ ਉਹ ਤੇ ਤੁਸੀਂ ਆਪ ਹੁਣ ਬੰਦੇ ਨੇ ਬੈਨੀਫਿਟ ਲੈਣਾ ਸਰਕਾਰ ਤੋਂ, ਬੈਨੀਫਿਟ ਲੈਣ ਦੇ ਲਈ ਉਹਨੂੰ ਦੱਸਣਾ ਪੈਣਾ ਵੀ ਮੇਰਾ ਸਟੇਟਸ ਕੀ ਹੈ। ਲੋਕ ਡਰਨ ਲੱਗ ਜਾਣਗੇ ਤੇ ਲੋਕ ਡਰਨ ਲੱਗ ਜਾਣਗੇ, ਕੁਦਰਤੀ ਤੌਰ ਤੇ ਉਹਨਾਂ ਦੀ ਸਿਹਤ ਦੇ ਉੱਤੇ ਬਹੁਤ ਵੱਡਾ ਅਸਰ ਇਹਦੇ ਨਾਲ ਪਊਗਾ। ਸੋ ਕਈ ਮਿਲੀਅਨ ਲੋਕਾਂ ਦੇ ਉੱਤੇ ਇਹਦਾ ਅਸਰ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਜਿਹੜੇ ਨਾਨ ਸਿਟੀਜ਼ਨ ਪੇਸ਼ੈਂਟਸ ਨੇ, ਉਹਨਾਂ ਦੇ ਉੱਤੇ ਵੱਡਾ ਅਸਰ ਇਹਦਾ ਪੈਣਾ ਆ। ਪ੍ਰੈਜ਼ੀਡੈਂਟ Trump ਜਿਹੜੇ ਆ, ਉਹ ਮਾਸ ਡਿਪੋਰਟੇਸ਼ਨ ਦੀ ਸਪੋਰਟ ਕਰਦੇ, ਆਪਾਂ ਸਾਰੇ ਜਾਣਦੇ ਆ ਤੇ ਜਾਣਦੇ ਆ। ਇਮੀਗ੍ਰੈਂਟਸ ਜਿਹੜੇ ਥੋੜੇ ਜਿਹੇ ਇਸ ਗੱਲ ਤੋਂ ਡਰੇ ਆ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰ ਸਹੂਲਤਾਂ ਦਿੰਦੀ ਆ ਕੱਚਿਆਂ ਲੋਕਾਂ ਨੂੰ, ਇਹ ਸਹੂਲਤਾਂ ਨਾ ਲੈਣ, ਕਿਉਂਕਿ ਪਹਿਲਾਂ ਯਕੀਨ ਸੀਗਾ ਵੀ ਇਹਦਾ ਸੰਬੰਧ ਉਹਦੇ ਨਾਲ ਕੋਈ ਨਹੀਂ। ਤੁਸੀਂ ਕੋਈ ਕਲੇਮ ਲੈ ਰਹੇ ਹੋ, ਤੁਸੀਂ ਕੋਈ ਬੈਨੀਫਿਟ ਲੈ ਰਹੇ ਹੋ, ਇਹ ਵੱਖਰੀ ਚੀਜ਼ ਹੈ। ਤੁਸੀਂ ਕੱਚੇ ਕਿ ਪੱਕੇ, ਵੱਖਰੀ ਚੀਜ਼ ਆ। ਹੁਣ ਦੋਵੇਂ ਚੀਜ਼ਾਂ ਜੁੜ ਗਈਆਂ। ਇਸੇ ਕਰਕੇ ਇਹਨਾਂ ਵੀਹ ਸਟੇਟਾਂ ਨੇ Trump ਐਡਮਿਨਿਸਟ੍ਰੇਸ਼ਨ ਦੇ ਉੱਤੇ ਲਾਸੂਟ ਫਾਈਲ ਕੀਤਾ।